ਵਿਦੇਸ਼ ਜਾਣ ਦਾ ਚਾਅ ਰੱਖਣ ਵਾਲੇ ਗੌਰ ਦੇ ਨਾਲ ਵੇਖ ਲਵੋ ਇਸ ਵੀਡੀਓ ਨੂੰ ਤੇ ਨਾਲ ਹੀ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਿਉਂਕਿ ਬਹੁਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਪੈਸਾ ਸੁੱਟਿਆ ਤੇ ਵਿਦੇਸ਼ ਪਹੁੰਚ ਗਏ ਤੇ ਉੱਥੇ ਜਾ ਕੇ ਤਾਂ ਨਜ਼ਾਰੇ ਹੀ ਨਜ਼ਾਰੇ ਹੈ। ਪਰ ਕੋਈ ਨਹੀਂ ਜਾਣਦਾ, ਸਿਰਫ ਇਹ ਗੱਲ ਤਾਂ ਉਹੀ ਜਾਣਦਾ ਜਿਹੜਾ ਉੱਥੇ ਰਹਿ ਰਿਹਾ ਤੇ ਜਿਹੜਾ ਪੈਸਾ ਲਾ ਕੇ ਉੱਥੇ ਪਹੁੰਚਿਆ, ਕਿਉਂਕਿ ਉਹਨਾਂ ਨੂੰ ਹੀ ਪਤਾ ਹੁੰਦਾ ਜਦੋਂ ਉਹਨਾਂ ਦੇ ਘਰ ਦੇ ਵਿੱਚ ਕੋਈ ਵਾਰ ਤਿਉਹਾਰ ਹੁੰਦਾ ਤਾਂ ਉਹਨਾਂ ਦੇ ਘਰਦਿਆਂ ਨੂੰ ਉਹਨਾਂ ਦੀ ਕਮੀ ਕਿਵੇਂ ਮਹਿਸੂਸ ਹੁੰਦੀ ਹੈ, ਕਿਉਂਕਿ ਨਾ ਤਾਂ ਹਰ ਤਿਉਹਾਰ ਤੇ ਆਇਆ ਜਾ ਸਕਦਾ, ਨਾ ਹਰ ਮਹੀਨੇ ਆਇਆ ਜਾ ਸਕਦਾ ਤੇ ਨਾ ਹੀ ਆਇਆ ਜਾ ਸਕਦਾ ਹਰ ਸਾਲ। ਇੱਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਪਰ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਵੇਖ ਕੇ ਸ਼ਾਇਦ ਤੁਹਾਨੂੰ ਥੋੜਾ ਬਹੁਤ ਅੰਦਾਜ਼ਾ ਲੱਗ ਹੀ ਗਿਆ ਹੋਵੇਗਾ, ਪਰ ਇਸ ਵੀਡੀਓ ਨੂੰ ਦੇਖਣ ਦੇ ਬਾਅਦ ਤੁਹਾਡੇ ਵੀ ਜਿਹੜੇ ਨੇ ਅੱਖਾਂ ਦੇ ਵਿੱਚ ਹੰਝੂ ਆਉਣ ਲੱਗ ਪੈਣਗੇ, ਕਿਉਂਕਿ ਇਹ ਵੀਡੀਓ ਨੂੰ ਵੇਖ ਕੇ ਹਰ ਕੋਈ ਜਿਹੜਾ ਇਮੋਸ਼ਨਲ ਹੋ ਰਿਹਾ। ਦਰਅਸਲ ਇਸ ਵੀਡੀਓ ਨੂੰ ਵੇਖ ਕੇ ਤੁਹਾਨੂੰ ਵੀ ਨਜ਼ਰ ਆ ਰਿਹਾ ਹੋਵੇਗਾ ਕਿ ਇੱਕ ਮੁੰਡਾ ਜਿਹੜਾ ਉਸਨੇ ਸਕਰੀਨ ਦੇ ਉੱਤੇ ਆਪਣੇ ਵਿਆਹ ਸਮਾਗਮ ਦਾ ਕੋਈ ਪ੍ਰੋਗਰਾਮ ਚਲਾਇਆ ਹੋਇਆ ਜਾਂ ਕਹਿ ਲਓ ਕਿ ਵੀਡੀਓ ਕਾਲ ਲੱਗੀ ਹੋਈ ਹੈ, ਕੁਝ ਇਸ ਤਰੀਕੇ ਦੀ ਵੀਡੀਓ ਜਿਹੜੀ ਹੈ ਸਾਹਮਣੇ ਆਈ ਹੈ। ਤੇ ਇਸ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵਿੱਚੋਂ ਕਿਸੇ ਦੇ ਘਰ ਕੋਈ ਪ੍ਰੋਗਰਾਮ ਸੀਗਾ ਤੇ ਇਸੇ ਦੌਰਾਨ ਇਹ ਮੁੰਡਾ ਜਿਹੜਾ ਉਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਨਹੀਂ ਕਰ ਸਕਿਆ। ਇਸ ਨੌਜਵਾਨ ਦਾ ਦਿਲ ਤਾਂ ਬਹੁਤ ਸੀ ਕਿ ਆਪਣੇ ਘਰ ਜਾਵੇ, ਪਰ ਕਿਤੇ ਜਾਇਆ ਜਾਂਦਾ, ਕਿਉਂਕਿ ਨਾ ਤਾਂ ਇੰਨੀ ਜਲਦੀ ਵੀਜ਼ਾ ਮਿਲਦਾ, ਨਾ ਹੀ ਇੰਨੀ ਜਲਦੀ ਵਾਪਸ ਆਇਆ ਜਾਂਦਾ ਤੇ ਨਾ ਹੀ ਫਿਰ ਉਹ ਗੱਲ ਬਣਦੀ ਹੈ ਕਿ ਬੰਦਾ ਆਵੇ ਤੇ ਚਲਾ ਜਾਵੇ। ਇਸ ਕਰਕੇ ਇਸ ਨੌਜਵਾਨ ਦੇ ਮਨ ਦੇ ਵਿੱਚ ਕਾਫੀ ਜ਼ਿਆਦਾ ਦੁੱਖ ਸੀ ਕਿ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਪਹੁੰਚ ਸਕਿਆ। ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀਡੀਓ ਕਾਲ ਦੇ ਉੱਤੇ ਇਸ ਨੌਜਵਾਨ ਨੂੰ ਸਾਰਾ ਨਜ਼ਾਰਾ ਜਿਹੜਾ ਦਿਖਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਨੌਜਵਾਨ ਕੁਝ ਅਜਿਹਾ ਕਰ ਦਿੰਦਾ ਜਿਸ ਤੋਂ ਬਾਅਦ ਉਸ ਪ੍ਰੋਗਰਾਮ ਦੇ ਵਿੱਚ ਮੌਜੂਦ ਪਰਿਵਾਰਾਂ ਦੇ ਵੱਲੋਂ, ਲੋਕਾਂ ਦੇ ਵੱਲੋਂ ਵੀ ਜਿਹੜੇ ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਵਹਿਣੇ ਉਹ ਰੋਕ ਨਹੀਂ ਪਾਏ ਤੇ ਨਾਲ ਹੀ ਨਾਲ ਇਹ ਵੀਡੀਓ ਵੀ ਜਿਹੜੀ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ। ਦਰਅਸਲ ਜਿਵੇਂ ਹੀ ਵੀਡੀਓ ਕਾਲ ਚੱਲ ਰਹੀ ਸੀ ਤਾਂ ਉਸ ਦੌਰਾਨ ਮੁੰਡੇ ਦੇ ਵੱਲੋਂ ਨੋਟਾਂ ਦੀ ਗੱਥੀ ਕੱਢੀ ਗਈ ਤੇ ਉਸ ਵੀਡੀਓ ਕਾਲ ਦੇ ਉੱਤੇ ਹੀ ਨੋਟ ਵਾਰਨੇ ਸ਼ੁਰੂ ਕਰ ਦਿੱਤੇ। ਜਿਵੇਂ ਕਹਿੰਦੇ ਆ ਕਿ ਵਿਆਹ ਦੇ ਵਿੱਚ ਡਾਂਸ ਹੁੰਦਾ ਤਾਂ ਉਸੇ ਤਰੀਕੇ ਦੇ ਨਾਲ ਨੋਟ ਵਾਰੇ ਜਾਂਦੇ ਤੇ ਇਸ ਨੌਜਵਾਨ ਦੇ ਵੱਲੋਂ ਉਸ ਵੀਡੀਓ ਦੇ ਉੱਤੇ ਹੀ ਨੋਟ ਵਾਰਨੇ ਸ਼ੁਰੂ ਕਰ ਦਿੱਤੇ ਗਏ ਤੇ ਆਪਣੇ ਆਪ ਨੂੰ ਇਹ ਅਹਿਸਾਸ ਦਿਵਾਇਆ ਕਿ ਉਹ ਵੀ ਉਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰ ਚੁੱਕਿਆ, ਉਹ ਵੀ ਉਸ ਪ੍ਰੋਗਰਾਮ ਦਾ ਹਿੱਸਾ ਹੈ। ਹਾਲਾਂਕਿ ਉਹ ਪ੍ਰੋਗਰਾਮ ਦਾ ਹਿੱਸਾ ਨਹੀਂ ਸੀ, ਪਰ ਇਸ ਨੌਜਵਾਨ ਦੇ ਵੱਲੋਂ ਬੜੇ ਹੀ ਭਰੇ ਮਨ ਦੇ ਨਾਲ ਇਸ ਮੌਕੇ ਦੇ ਉੱਤੇ ਆਪਣੇ ਆਪ ਨੂੰ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਨੋਟਾਂ ਦੀ ਗੱਥੀ ਵੀ ਵਰਾ ਦਿੱਤੀ ਗਈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਉਹਨਾਂ ਲੋਕਾਂ ਵਾਸਤੇ ਇੱਕ ਮੈਸੇਜ ਵੀ ਹੈ ਜਿਹੜੇ ਕਹਿੰਦੇ ਨੇ ਕਿ ਵਿਦੇਸ਼ਾਂ ਦੇ ਵਿੱਚ ਤਾਂ ਨਜ਼ਾਰੇ ਹੀ ਬਹੁਤ ਹੈ। ਤਾਂ ਦੇਖ ਲਵੋ ਤੁਹਾਡੇ ਸਾਹਮਣੇ ਨੇ ਵਿਦੇਸ਼ਾਂ ਦੇ ਵਿੱਚ ਕੀ ਨੇ ਨਜ਼ਾਰੇ। ਵਿਦੇਸ਼ ਜਾ ਕੇ ਲੋਕ ਆਪਣੇ ਘਰ ਵੀ ਨਹੀਂ ਆ ਸਕਦੇ, ਆਪਣੇ ਪਰਿਵਾਰਾਂ ਦੇ ਕੋਲ ਨਹੀਂ ਆ ਸਕਦੇ, ਕਿਸੇ ਵਿਆਹ ਸਮਾਗਮ 'ਚ ਨਹੀਂ ਪਹੁੰਚ ਸਕਦੇ, ਕਿਸੇ ਸੁੱਖ ਦੁੱਖ ਦੀ ਘੜੀ ਦੇ ਵਿੱਚ ਵੀ ਜਿਹੜੇ ਆ ਵਿਦੇਸ਼ ਜਾ ਕੇ ਸਮੇਂ ਦੇ ਉੱਤੇ ਨਹੀਂ ਪਹੁੰਚ ਸਕਦੇ। ਤਾਂ ਕਿਵੇਂ ਲੱਗੀ ਇਹ ਵੀਡੀਓ, ਕਮੈਂਟਾਂ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਭ ਨੂੰ ਪਤਾ ਲੱਗ ਸਕੇ ਕਿ ਬਾਹਰ ਜਾ ਕੇ ਅਸਲ ਦੇ ਵਿੱਚ ਲੋਕਾਂ ਨੂੰ ਮਹਿਸੂਸ ਕੀ ਹੁੰਦਾ ਹੈ।